ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ 1.5 ਕਿੱਲਾ ਝੋਨਾ ਆਪਾਂ ਹੋਰ ਕੇਰਨ ਲੱਗੇ ਆ। ਲੋ ਪਾ ਲਈਏ ਤੇ ਮਗਰ ਤੇ ਕੰਪਿਊਟਰ ਘਰ ਪਾਇਆ ਤੇ ਭੁੱਗਲ ਵੀ ਬੜੀ ਸੀ ਤੇ ਵੇਖਦੇ ਆ ਜਾ ਕੇ, ਜੇ ਸੁਹਾਗਾ ਮਾਰਨ ਦੀ ਲੋੜ ਪਈ ਤੇ ਸੁਹਾਗਾ ਮਾਰ ਲਾਂਗੇ। ਲਓ ਜੀ, 17-18 ਕੇਰਨ ਡੇ ਅੱਜ ਤੇ ਉਦਣ ਕੇਰਿਆ ਆਪਾਂ ਸਾਰਿਆਂ ਨੇ 1692। ਅੱਜ 17-18 ਦੀ ਡਈ ਕਰਾਈ ਹੁਣ। ਤੇ ਪਹਿਲਾਂ ਢੀਆਂ 'ਚ ਪਾ ਦਈਏ ਫੀਤੇ ਦੀ ਵੱਟ ਤੇ ਬੱਤੀ ਆ ਗਈ ਆ, ਪਨੀਰੀ ਬੀਜ ਕੇ ਤੇ ਝੋਨਾ ਕੇਰ ਦਿੰਦੇ ਆ। 1.5 ਕਿੱਲਾ ਹੋਰ ਅੱਜ 17-18। ਤੇ ਵੱਟ ਇਹਨੇ ਪਤੰਦਰ ਨੇ ਕਰਾ ਲਈ ਲੇਟ, ਢੀਆਂ ਤੇ ਉੱਗ ਪਿਆ ਪੈਲੀ ਸਾਰੀ ਚ ਤੇ। ਕਿੱਥੇ ਪਾਉਣੀ ਆ? ਬਸ ਚੜ੍ਹਨ ਦੀ ਲੋੜ ਹੀ ਨਹੀਂ ਉੱਤੇ, ਬਥੇਰਾ ਲੱਗਦਾ, ਰਹਿਣ ਦੇ ਭਾਵੇਂ। ਲਓ ਜੀ, ਰਾਜਸਥਾਨੀ ਭੇਡਾਂ ਲੈ ਕੇ ਆਏ ਚਾਰਨ ਆਪਣੇ ਏਰੀਏ 'ਚ। ਹਰ ਸਾਲ ਆਉਂਦੇ ਗਰਮੀਆਂ 'ਚ ਇਹਨਾਂ ਦਿਨਾਂ 'ਚ, ਟਰੱਕਾਂ ਤੇ ਭੇਡਾਂ ਲਿਆਉਂਦੇ ਲੱਦ ਕੇ ਟਰੱਕਾਂ ਤੇ। ਮਾਂਹ ਬੀਜੇ ਆ, ਮਾਂਹ ਬੀਜੇ ਇਸਮੇਂ। ਬਾਅਦ ਚ ਚਰਾ ਲਿਓ, ਮਾਂਹ ਮੂੰਹ ਵੱਢ ਲੈਣ ਸਾਨੂੰ ਇੱਕ ਵਾਰੀ।
ਚੰਗੀ ਭੇੜ ਲਿਆਉਂਦੇ ਆ ਉਹ। ਲਓ ਜੀ ਮਿੱਤਰੋ, ਮਸ਼ੀਨ ਆ ਗਈ ਫੇਰ ਝੋਨਾ ਕੇਰਨ ਵਾਲੀ। ਇੱਥੇ ਲਿਆ, ਇੱਥੇ ਤਾਰ, ਬੀ ਖਾਦ ਪਾ ਲਈਏ, ਅਸੀਂ ਕਿੱਥੇ ਬੋਰੀ ਚੁੱਕੀ ਜਾਵਾਂਗੇ। ਅੱਛਾ, ਤਾਰ ਦੇ। ਉਹ ਕੇਰਨਾ ਐਂ ਦੀ ਤਾਰ, ਥੱਲੇ ਤਾਰ। ਡਰਿੱਲ ਧੋਤੀ ਜਾਂਦੀ ਚੰਗੀ ਅੱਜ ਕੱਲ੍ਹ, ਉਦੋਂ ਦੇ ਘੱਟੇ ਨਾਲ ਭਰੀ ਸੀ ਤੇ। ਬੀ ਖਾਦ ਇੱਥੋਂ ਪਾ ਲਈਏ ਤੇ ਕੇਰਦਾ ਤੇ ਆਪਾਂ ਫਿਰ ਘਰੋਂ ਰੋਟੀ ਰੂਟੀ ਖਾ ਕੇ ਆਉਂਦੇ ਆਂ ਇਹਦੇ ਕੇਰਦਿਆਂ ਤੱਕ। ਇੱਥੇ ਲਾ ਬੈਕ ਕਰਕੇ ਬੀ ਖਾਦ ਲੱਦ ਲਈਏ। ਆਹ ਮਿੱਤਰੋ, ਕੇਰਨ ਡਏ ਆਪਾਂ ਸੁੱਕੇ ਘੱਟੇ 'ਚ, ਤੇ ਇਹਨੂੰ ਮਗਰੇ ਪਾਣੀ ਲਾ ਦੇਣਾ ਆਪਾਂ ਇਹਦੇ ਤੇ। ਰੂਲਾ ਆਂਗਣਾ ਕਰੀ ਜਾਂਦਾ ਪ੍ਰੈਸ। ਇਹਦਾ ਪਾਣੀ ਲਾਉਣਾ ਪੈਣਾ ਮਗਰੇ, ਘੱਟਾ ਜਿਹਾ ਕੇਰਨ ਦੇ ਹਿਸਾਬ ਨਾਲ ਘੱਟਾ ਈ ਆ। ਤੇ ਪਾਣੀ ਲਾ ਕੇ ਮਗਰੇ ਭਰ ਦਿੰਨੇ ਆ ਇਹਨੂੰ। ਸਵੇਰੇ ਕਰਾ ਦਾਂਗੇ ਪੈਂਡੀ ਦੀ ਸਪਰੇਅ। ਲਓ ਜੀ ਮਿੱਤਰੋ, ਕੜੱਚ ਕੜੱਚ ਕਰਕੇ ਡਏ ਦਾਣੇ ਸੁੱਟਣ। ਲਓ ਜੀ, ਕੇਰ ਕੇ ਝੋਨਾ ਮਗਰੇ ਈ ਆਪਾਂ ਇੱਕ ਦਿਨ ਦਾ ਗੈਪ ਪਾ ਕੇ ਭਰ ਕੇ ਥਾਂ ਤੇ ਕਰਤੀ ਆ ਸਪਰੇਅ ਪੈਂਡੀ ਦੀ। ਤੇ ਇਸ 'ਚ ਕੇਰਤੀ 1718 ਤੇ ਉਧਰ 1692। ਤੇ ਇੱਕ ਪੈਂਡੀ ਆ ਇੱਕ 'ਚ ਤੇ ਇੱਕ 'ਚ ਸਾਥੀ ਦੇ ਪੈਕਟ ਆ। ਕਿੱਦਾਂ ਕਿੱਦਾਂ ਓਏ, ਹੋਊ ਝੋਨਾ?
ਮੈਂ ਨਾ ਛਾਲਾਂ ਮਾਰੂਗਾ।
ਕਾਮਯਾਬ ਹੋ ਜਾਊਗਾ। ਵੇਖੋ, ਉਹ ਤੇ ਉਹਦਾ ਨਿਕਲ ਆਇਆ, ਪਰ ਉਹ 'ਚ ਗੰਦ ਵੀ ਨਿਕਲਿਆ ਵਾ 1692 'ਚ। ਤੇ ਇੱਥੇ ਆਪਾਂ ਸਪਰੇਅ ਕਰਨੇ ਆ ਜੇ। ਇਹ ਵੇਖੋ 1718 ਕੀ ਨਿਕਲਦਾ ਕੀ ਨਹੀਂ। ਇਹ ਘੱਟੇ 'ਚ ਬੀਜੀ ਆ ਪੂਰੀ, ਉਹ 'ਚ ਵੱਤਰ ਸੀ ਪੈਲੀ 'ਚ। ਚੱਕੋ, ਆ ਜਾ ਇੱਧਰ, ਇੱਧਰ ਆ, ਇੱਧਰ ਆ। ਨਿਕਲਦੀ ਬਾਹਰ ਨੂੰ।